ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਤਾ ਨਹੀਂ ਅੱਜ ਸੁਖਮਨੀ ਸਾਹਿਬ ਆਪਦਾ ਚੱਲੂ ਕਿ ਨਾ, ਹਨਾ?
ਚਲੋ।
ਦਿਨ ਹੈਗਾ ਅੱਜ ਸ਼ੁੱਕਰਵਾਰ ਦਾ, ਸਵੇਰ ਦੇ ਅੱਠ ਕੁ ਵਜੇ ਦਾ ਟਾਈਮ ਹੋ ਗਿਆ ਤੇ ਜੋਤ ਹਟਿਆ ਗਾ ਨਹਾ ਕੇ। ਧੁੰਦ ਬਹੁਤ ਪੈ ਗਈ ਹੈ। ਦੋ ਦਿਨ ਪਹਿਲਾਂ ਵਧੀਆ ਹੁੰਦਾ ਸੀਗਾ ਮੌਸਮ, ਦੋ ਦਿਨ ਵਧੀਆ ਸਕੂਲ ਗਿਆ ਜੋਤ, ਸੌਖਾ ਹੁੰਦਾ ਸੀ ਜਾਣਾ। ਦਿਨ ਚੜ੍ਹਦੇ ਨਾਲ ਹੀ ਨਾ, ਫੱਗਣ ਦੇ ਦਿਨ ਜੇ ਹੁੰਦੇ ਨੇਗੇ, ਐ ਦਿਨ ਚੜ੍ਹਦਾ ਹੁੰਦਾ ਸੀ, ਦਿਨ ਚੜ੍ਹਦੇ ਨਾਲ ਹੀ ਧੁੱਪ ਨਿਕਲ ਆਉਂਦੀ ਸੀ। ਸਾਰਾ ਕੁਛ ਵਧੀਆ ਸੁੱਕ ਸੁੱਕ ਜੇ ਗਿਆ ਸੀਗਾ, ਲੀੜਾ ਕੱਪੜਾ ਵਧੀਆ ਸੁੱਕਦਾ ਸੀਗਾ, ਵਿਹੜਾ ਵੂੜਾ ਵਧੀਆ ਸੁੱਕਾ ਪਿਆ ਹੁੰਦਾ ਸੀ ਸਵੇਰ ਨੂੰ। ਅੱਜ ਤਾਂ ਫੇਰ ਉਵੇਂ ਤਿਰਪ ਤਿਰਪ ਧੁੰਦ 'ਚ ਆਉਂਦੀ ਹੈਗੀ, ਬਹੁਤ ਧੁੰਦ। ਦਿਨ ਮੈਂ ਉੱਠੀ ਸੀਗੀ ਸਾਢੇ ਪੰਜ ਅੱਜ, ਆਹ ਪੀ ਪੁੱਤ ਵਰਦੀ, ਸਾਢੇ ਪੰਜ ਉੱਠੀ ਸੀਗੀ ਮੈਂ, ਉਦੋਂ ਘੱਟ ਸੀ ਤੇ ਹੁਣ ਜ਼ਿਆਦਾ ਵੱਧ ਗਈ।
ਪਾਰਟੀ
ਅੱਜ ਤਾਂ ਜੋਤ ਨੇ ਜਾਣਾ ਨਹੀਂ ਹੋਣਾ।
ਜਾਂਦਾ ਸਕੂਲ, ਨਹਾ ਕੇ ਹਟਿਆ ਜੋਤ, ਨਹਾ ਕੇ ਆਏਗਾ, ਨਹਾ ਕੇ ਹੀਟਰ ਮੂਹਰੇ ਬਹਿ ਗਿਆ।
ਆ
ਕੇਰਾਂ ਠੰਡ ਜਿਹੀ ਲੱਗਦੀ ਹੈ ਨਹਾ ਕੇ। ਤਿਆਰ ਹੁੰਦਾ ਹੁਣ ਸਕੂਲ ਨੂੰ। ਤਾਹਾਂ ਬਹਿ ਜਾਏਗਾ ਪੁੱਤ, ਪੈਰ ਵੀ ਨੰਗੇ ਨੇ ਤੇਰੇ,
ਕਹਾਂ ਪੈਂਦੀ ਨਹੀਂ।
ਠਰਦੇ ਹੋਣਗੇ। ਬੈੱਡ ਦੇ ਕੇ ਵਾਲਾ ਪੱਕਾ ਕਾਲਾ ਕਾਹਤੋਂ ਲੱਗਦਾ ਹਨਾ? ਨਹੀਂ, ਲਾਈਟ ਚ ਲੱਗਦਾ ਨੀਲਾ ਹੈ।
ਕਾਲਾ ਤਾਂ ਹੈਗਾ ਇਹ। ਮੈਨੂੰ ਤਾਂ ਲਿਆ ਚੱਕ ਕੇ ਉਹ ਤੋਂ।
ਮੈਂ ਲਈ ਵਰਦੀ ਦੇ ਨਾਲ।
ਦੇਖਾ ਉਰੇ ਚੱਕ ਕਰੀ ਚਾਨਣ ਚ।
ਲੈ, ਚਾਨਣ ਚ ਤਾਂ ਸਗੋਂ ਕਾਲਾ ਲੱਗਦਾ ਹੈ, ਨੀਲਾ ਹੈ। ਚਾਨਣ ਚ ਕਾਲਾ ਲੱਗਦਾ।
ਲਾਈਟ ਲਾ, ਹੁਣ ਪਤਾ ਲੱਗ ਜੂ। ਉਹ ਬੰਦ ਹੋ ਗਿਆ ਟੀਵੀ।
ਉਹ ਕਾਹਤੋਂ ਬੰਦ ਕਰਤੀ? ਸੁਖਮਨੀ ਸਾਹਿਬ ਚੱਲਿਆ ਸੀ ਹੁਣ ਤਾਂ।
ਬਾਹਰ ਜਾ ਕੇ ਦੇਖੀ ਕਿੱਥੇ।
ਨੀਲਾ ਪੁੱਤ, ਮੰਨਦਾ ਕਿਉਂ ਨਹੀਂ? ਲੈ,
ਕਾਲਾ ਹੈ।
ਧੁੰਦੀ ਬਾਲੀ ਅੱਜ ਤਾਂ।
ਵਰਦੀ ਦੇ ਕੋਲੇ ਰੱਖਿਆ ਪਿਆ ਸੀ। ਚੱਲ ਖੋਲ ਸਿਰ, ਕੋਟੀ ਪਾ ਲੈ ਪਹਿਲਾਂ, ਫਿਰ ਉਹ ਵਾਲ ਖਿੰਡ ਜਾਂਦੇ ਨੇ।
ਅਜੇ ਬਸ ਪੱਕਾ ਲੇਟ ਹੋ।
ਕੀ ਹੋਰ ਕਹਿੰਦਾ?
ਜਾਏਗਾ ਗੁਰਦੁਆਰੇ?
ਹੋਰ।
ਤਾਂ ਸਿਆਣਾ ਪੁੱਤ ਹੈ।
ਚੱਪਲਾਂ ਹੀ ਪਾ ਲਈ ਨਾ ਕੇ ਪਾ ਲਈ ਬੂਟ। ਲੈ ਛੇਤੀ ਜੋ ਤਾਂ ਮੈਨੂੰ ਵੀ ਕੋਈ ਵੇਲਾ ਹੁੰਦਾ।
ਉਹ ਪਾ ਕੇ ਜਾਉਂ ਪੀ ਬਿਨਾਂ ਪੀਤਿਆਂ ਦੇ।
ਗੋਹਾ ਕੂੜਾ ਮੈਂ ਸਿੱਟਿਆ ਹੀ ਮੋਟਾ ਮੋਟਾ ਜਿਹਾ, ਹਜੇ ਮੱਝਾਂ ਤਾਂ ਕੱਢਤੀਆਂ ਬਾਹਰ, ਬਾਹਰ ਹੀ ਪਾਇਆ ਹੋਇਆ।
ਇਹ ਕੋਠੀ ਤੇ ਲੂੰ ਬਾਲੇ ਹੋ ਰਹੇ ਨੇ।
ਫਿਰ ਸੰਭਰਨ ਵਾਲਾ ਰਹਿੰਦਾ ਹਜੇ, ਮੱਝਾਂ ਵੀ ਤੋਂ ਕੇਰਾ ਸਿੱਟਦੇ ਤਿੰਨ ਬੱਠਲ।
ਪੜ੍ਹ ਲਿਆ ਕਰ ਹੁਣ, ਜਦੋਂ ਪੇਪਰ ਆਉਣਗੇ ਵਧੀਆ ਪੱਕੇ ਹੈ ਨਾ, ਫਿਰ ਲਾਵਾਂਗੇ ਕਿਤੇ।
ਤੇਲ ਕਿੱਥੇ ਰੱਖ ਲਿਆ?
ਉਹ ਤਾਂ
ਮੈਂ ਮੰਮੀ ਛੇਤੀ ਆਇਆ, ਇੰਨਾ ਟਾਈਮ ਨਹੀਂ ਮੇਰੇ ਕੋਲ।
ਧੁੰਦ ਚ ਦੀਂਦਾ ਨਹੀਂ ਪੁੱਤ ਕੁਛ।
ਦੀਨਾ ਮੈਨੂੰ, ਮੈਂ ਜਾਊਂ ਅੰਦਰ ਦੀ।
ਅੰਦਰ ਦੀ ਕੀ ਦੁਨੀਆ ਨਹੀਂ ਆਉਂਦੀ, ਅੰਦਰ ਦੀ ਕੀ ਬੀ ਖਾਲੀ ਹੈ, ਤੁਰ ਕੇ ਵਗ ਜਾਂਦਾ।
ਹੂੰ ਅੰਦਰ ਦੀ। ਮੈਂ ਦੱਸੂ।
ਹੌਲੀ ਜਾਈ ਚੰਗਾ। ਜੋਤ ਵਗ ਗਿਆ ਗੁਰੂ ਘਰ ਤਿਆਰ ਹੋ ਕੇ, ਸਕੂਟਰੀ ਤੇ ਗਿਆ, ਇੰਨੀ ਹਿੰਡ ਕਰਦਾ ਗਾ। ਧੁੰਦ ਬਹੁਤ ਅੱਜ, ਉਹ ਤਾਂ ਆਪਾਂ ਨੂੰ ਨੇੜੇ ਪੈ ਜਾਂਦਾ ਇੱਥੋਂ ਗੁਰੂ ਘਰ, ਪਰ ਧੁੰਦ ਹੈਗੀ ਨਹੀਂ। ਇੱਕ ਵੈਨਾਂ ਆਉਂਦੀਆਂ ਨੇਗੀਆਂ, ਹੁਣ ਸਕੂਲ ਚੱਲ ਪਏ, ਮੰਨਦਾ ਨਹੀਂ, ਤੁਰ ਕੇ ਨਹੀਂ ਜਾਂਦਾ ਹੈਗਾ। ਜੇ ਕਹਦੇ ਵੀ ਨਾ ਜਾ, ਚੱਲ ਕੋਈ ਨਾ, ਜੇ ਤੁਰ ਨਹੀਂ ਤੁਰ ਕੇ ਜਾਂਦਾ ਤੂੰ ਨਾ ਜਾ, ਫਿਰ ਕਹੂਗਾ ਮੈਨੂੰ ਗੁਰੂ ਘਰ ਤੋਂ ਰੋਕ ਦਿਓ। ਜਾਣਾ ਤਾਂ ਵਧੀਆ ਗੱਲ ਹੈ, ਚੱਲ ਐਂ ਵੀ ਕਹਿੰਦੇ ਵੀ ਤੁਰ ਕੇ ਵਗ ਜਾ ਕਰੇ। ਸਕੂਟਰੀ ਬਿਨਾਂ ਨਹੀਂ ਹੁਣ ਜਮੀ ਓਡੀ ਦੂਰ ਜਾਂਦੇ ਹੈਗੇ। ਵਧੀ ਵਧੀ ਜਾਂਦੀ ਅੱਜ ਤਾਂ ਧੁੰਦ। ਕੱਲ੍ਹ ਆਪਣਾ ਬਲੌਗ ਨਹੀਂ ਆਇਆ ਹੈਗਾ, ਬਸ ਐ ਜੀ ਕੋਈ ਬਣਾਇਆ ਹੀ ਨਹੀਂ ਹੈਗਾ। ਗੁਰੂ ਘਰ ਭੋਗ ਤੇ ਬਾਕੀ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ ਸਵੇਰੇ, ਕਾਹਲੀ ਕਾਹਲੀ ਕੰਮ ਕੀਤਾ, ਲਾਇਆ ਨਹੀਂ ਕੈਮਰਾ ਮੈਂ ਵੀ। ਫਿਰ ਕੁਛ ਐਂ ਵੀ ਹੋ ਜਾਂਦਾ, ਚੱਲ ਕਹਿੰਦੇ ਨਹੀਂ ਲਾ ਵੀ ਲਈਏ, ਵੀ ਉਹੀ ਕੰਮ ਨੇ ਰੋਜ਼ ਰੋਜ਼ ਇੱਕੋ ਹੀ ਚੀਜ਼ ਹੀ ਕੀ ਦਿਖਾਉਣੀ ਹੈਗੀ। ਫਿਰ ਇੱਕ ਦਿਨ ਆਪਾਂ ਬਲੌਗ ਪਾਇਆ ਹੀ ਨਹੀਂ ਹੈਗਾ। ਅੱਜ ਮੈਂ ਨਾ ਜੋਤ ਜੋਗਰੀ ਆਟਾ ਗੁੰਨਿਆਗਾ, ਅੱਜ ਮੈਂ ਲੇਟ ਹਾਂ ਵੀ, ਬਸ ਲੇਟ ਵੀ ਨਹੀਂ ਉੱਠਦਾ, ਟਾਈਮ ਤੇ ਪਈ ਸੀਗੀ ਮੈਂ। ਉਹ ਜੋਤ ਐਵੇਂ ਬੱਦਲ ਆਉਂਦਾ ਤਿਆਰ ਹੋਣ ਲੱਗਿਆ, ਕੋਈ ਚੀਜ਼ ਨਹੀਂ ਆਪੇ ਚੱਕਦਾ ਏ, ਸਾਰਾ ਕੁਛ ਆਪੇ ਦੇਣਾ ਪੈਂਦਾ ਕੋਲੇ ਖੜ ਕੇ। ਫਿਰ ਮੈਂ ਪਰੇ ਨਹੀਂ ਜਾਂਦੀ ਉਹਨਾਂ ਚਿਰ ਵੀ, ਜੇ ਪਰੇ ਬਾਗੀ ਫਿਰ ਫਿਰ ਬੋਲ ਮਾਰੂਗਾ। ਮੇਰਾ ਮੱਝਾਂ ਵਾਲਾ ਸੰਭਰਨ ਵਾਲਾ ਪਿਆ ਅੱਜ ਹਜੇ, ਤਾਂ ਕਰਕੇ ਮੈਂ ਬਸ ਕਾਹਲੀ ਕਾਹਲੀ ਇਹਦੇ ਜੋਗਰੀ ਆਟਾ ਗੁੰਨਿਆ। ਬਾਕੀ ਆਟਾ ਫਿਰ ਗੁੰਨ ਕੇ ਫੇਰ ਬਣਾਵਾਂਗੇ ਰੋਟੀ ਆਪਾਂ, ਜੋਤ ਜੋਤ ਦੀ ਬਣਾ ਦਾਂਗੇ। ਮਸ਼ੀਨ 'ਚ ਕੱਪੜੇ ਪਾਏ ਪਏ ਨੇ ਇੱਕ ਵਾਰੀ ਕੱਢਣ ਵਾਲੇ ਨੇ, ਬਸ ਮੈਂ ਉਹ ਵੀ ਲਾ ਦੁਬਾਰੇ ਲਾਤਾ ਟਾਈਮ ਕੱਢਣ ਦੀ ਘੋਲ 'ਚ। ਉਹ ਕੱਢੂੰਗੀ ਪਹਿਲਾਂ ਹੁਣ ਰੋਟੀ ਬਣਾ ਕੇ, ਫੇਰ ਮੱਝਾਂ ਵਾਲਾ ਸੰਭਰ ਕੇ ਆਉਂ ਸਾਰਾ ਬਾਰ ਬੂਰ ਸਾਰਾ ਕੁਛ ਸੰਭਰਨ ਵਾਲਾ ਪਿਆ, ਬਸ ਕੇਰਾ ਸਿੱਟਿਆ ਹੀ ਹੈਗਾ ਉਹ ਆਪਾਂ ਗੋਹੇ ਦਾ ਮੋਟੇ ਮੋਟੇ ਬੱਠਲ ਭਰ ਕੇ।
ਓਨਾ ਚਿਰ ਕੰਮ ਜਿਹਾ ਨਿਬੜਦਾ ਜਿੰਨਾ ਚਿਰ ਜੋਤ ਸਕੂਲ ਨਾ ਜਾਵੇ। ਜੇ ਇਹਨੇ ਜਾਣਾ ਹੋਵੇ ਤਾਂ ਫਿਰ ਮੈਨੂੰ ਐ ਹੁੰਦਾ ਵੀ ਪਹਿਲਾਂ ਇਹਦਾ ਕੰਮ ਨਿਬੜੇ। ਇੱਕ ਫਿਰ ਰੌਲਾ ਬਾਹਲਾ ਪਾਉਂਦਾ, ਇੱਕ ਤਾਂ ਜਵਾਕ ਹੁੰਦਾ ਸ਼ਾਂਤੀ ਰੱਖਦਾ, ਮਾੜਾ ਜਿਹਾ ਲੇਟ ਹੋ ਜੇ ਰੌਲਾ ਪਾ ਦਿੰਦਾ। ਜਿੱਦੇ ਪਹਿਲੇ ਦਿਨ ਸਕੂਲ ਲੱਗਿਆ ਉਹਦੇ ਥੋੜਾ ਜਿਹਾ ਆਏ ਸੀਗਾ ਲੇਟ ਜਾਊਗਾ, ਅੱਠ ਵਜੇ ਨਹਾਤਾ ਹੈ, ਅੱਠ ਵੀਹ ਤੇ ਬੱਸ ਆਊ ਹੈ, ਰੋਟੀ ਬਣਾ ਦਿਓ ਹੈ, ਮੈਨੂੰ ਛੱਡਿਆ ਉਹ। ਫਿਰ ਹਰਮਨ ਛੱਡ ਕੇ ਆਈ ਅੱਡੇ ਤੇ, ਨਾਲੇ ਉਸੇ ਅੱਠ ਚਾਲੀ ਵਾਲੀ ਤੇ ਗਿਆ। ਡਰ ਲੱਗਦਾ ਹੈਗਾ। ਹੁਣ ਕਹੀ ਜਾਂਦਾ ਸੀ ਜੋਤ ਸਾਡੀ ਬੱਸ ਕਹਿੰਦਾ ਉਹਦੇ ਇੱਕ ਦਿਨ ਉਹ 'ਚ ਵੱਜਣੀ ਸੀਗੀ, ਇੱਥੇ ਆਪਣੇ ਪਿੰਡ ਦਾ ਟਰੈਕਟਰ ਖੜਾ ਹੋਊ ਕਿਸੇ ਸੜਕ ਤੇ, ਨਾਲ ਘਿਸਰ ਕੇ ਲੰਘ ਗਈ ਕਹਿੰਦਾ। ਐਂ ਜੇ ਡਰ ਲੱਗਦਾ ਹੈਗਾ। ਕਹਿੰਦਾ ਅਸੀਂ ਬੈਠੇ ਵੀ ਮੂਹਰੇ ਸੀ। ਡਰਾਈਵਰਾਂ ਨੂੰ ਵੀ ਕੀ ਦੋਸ਼ ਹੈਗਾ, ਮੂਹਰੇ ਦੀਂਹਦਾ ਨਹੀਂ ਹੁੰਦਾ ਕੁਛ, ਉਹ ਵੀ ਵਿਚਾਰੇ ਤੱਕ ਸੁਧੀ ਜਾਂਦੇ ਨੇ ਵੈਨ ਬੱਸ ਲੈ ਕੇ। ਉਹਨਾਂ ਨੂੰ ਬਾਹਲਾ ਔਖਾ ਹੁੰਦਾ, ਉਹਨਾਂ ਦੀ ਜਾਨ ਮੁੱਠੀ 'ਚ ਹੁੰਦੀ ਹੈ ਜਮੀ ਧੁੰਦ 'ਚ। ਹਜੇ ਆਪਾਂ ਤਾਂ ਵਿੱਚ ਬੈਠੇ ਰਹਿੰਦੇ ਹਾਂ ਬੱਸ ਦੇ ਨਾ, ਚਲਾਉਣ ਵਾਲੇ ਨੂੰ ਬਹੁਤ ਔਖਾ ਹੁੰਦਾ ਧੁੰਦ 'ਚ। ਚਾਹ ਨਾ ਖਾਏਗਾ?
ਦਹੀਂ ਨਾ ਖਾਂਦੀ ਹਾਏ।
ਮੈਂ ਦਹੀਂ ਪਾ ਕੇ ਰੱਖੀ ਸੀ, ਮੈਂ ਦਹੀਂ ਪਾ ਕੇ ਰੱਖੀ ਸੀ। ਖਾਂਦਾ ਨੀ? ਮਿਰਚ ਪਾ ਦਾ ਪਰੌਂਠੇ 'ਚ ਫਿਰ, ਮਿਰਚ ਖਾ ਲਏਗਾ?
ਹਾਂ ਹੂੰ
ਕਦੇ ਕਦੇ ਤਾਂ ਮਿਰਚ ਖਾਧੀ ਨਹੀਂ ਕਦੇ ਤਾਂ।
ਉੱਥੇ ਤਾਂ ਖਾ ਸਾਰਾ ਕੁਝ ਖਾਧਾ ਜਾਂਦਾ।
ਤੇ ਇੱਕ ਆਹ ਪਾ ਦਿੰਦੇ ਦੋ ਫਾੜੀਆਂ ਔਲੇ ਦੀਆਂ ਹਨਾ,
ਇੱਕ ਬਾਜੇ ਵਾਲੀ ਦੀ।
ਫਾੜੀਆਂ ਨੇ ਕਿਹੜਾ ਸਾਬਤੇ ਨੇ, ਦੋ ਫਾੜੀਆਂ ਪਾ ਦਿੰਦੇ।
ਇੰਨਾ ਕੌਣ ਖਾਊਗਾ ਚਾਰ? ਮੈਨੂੰ ਭੁੱਖ ਜੀ ਤਾਂ ਹੈ ਨਹੀਂ।
ਤੇਰਾ ਡੱਬਾ ਲਿਆ ਮੈਂ ਕੱਢ ਕੇ।
ਮੈਂ ਲਿਆਉਣਾ। ਚੱਲ ਤੂੰ ਲਿਆ, ਮੇਰੇ ਹੱਥ 'ਚ ਦੋ ਚੀਜ਼ਾਂ ਨੇ।
ਮੇਰਾ ਦੁੱਧ ਧਰਿਆ ਪਿਆ ਨਾ ਨਿਕਲ ਜੇ, ਮਾੜੀ ਜੀ ਪਰੇ ਹੋ ਗਈ ਉਹਦੀ ਨਿਕਲ ਜੂ ਇਹ।
ਪਾਪਾ ਪਾਪਾ ਪਾਪਾ, ਚਲ ਮੈਂ ਬੈਠ ਬੰਦ ਕਰਨਾਗਾ।
ਹਾਂ ਬੰਦ ਕਰ ਦੀ, ਦੁੱਧ ਆ ਗਿਆ ਚੰਗਾ, ਬਾਲੀ ਆ ਗਈ।
ਵਿਆਹ ਨਹੀਂ
ਕਿੱਥੇ ਤੇਰਾ ਬੈਗ?
ਹੈ ਓਏ।
ਜਾਨਾ ਹਜੇ।
ਫੇਰ ਤੂੰ ਤਾਂ ਲਾ ਰੱਖਿਆ ਨਾ ਆਹ ਆ ਸਿੰਗਲ ਹਾਊਸ ਵਾਲਾ ਸਪੀਕਰ। ਉਧਰ ਉਹ ਕੁੜੀ
ਉਹ ਨਹੀਂ ਆਂਦੀ ਅੱਜ, ਹੁਣ ਤਾਂ ਛੁੱਟੀਆਂ ਨੇ ਪਾਪਾ ਜੀ।
ਉਹ ਨਹੀਂ ਜਾਂਦੀ। ਉਹ ਤਾਂ ਫਿਰ ਤੱਤੇ ਆ, ਉਹ ਸੇਕਦੀ ਆ ਨਾ।
ਅੱਜ ਧੁੰਦ ਕਰਤੀਆਂ ਨਾ ਪਾਪਾ।
ਹੋਰ ਛੁੱਟੀਆਂ 'ਚ ਧੁੰਦ ਨਹੀਂ ਪਾਈ, ਹੁਣ ਧੁੰਦ ਪਾਉਣ ਲੱਗ ਗਿਆ ਰੱਬ।
ਫਿਰ ਅੱਜ ਦਾ ਧੁੰਦ ਲੋਟ ਆ। ਧੁੰਦ ਤਾਂ ਕਹਿੰਦੇ ਲਗਾਈ
ਰੱਬ ਹੀ ਜਵਾਕਾਂ ਦਾ ਵੈਰੀ ਹੈ।
ਪਤਾ ਰੱਬ ਨੂੰ ਵੀ ਜਾਣਗੇ ਅੱਜ, ਪਰ ਛੱਡ ਦੇ ਪੁੱਤਰਾ।
ਕੁੜੀ ਵਾਲੇ ਤਾਂ ਇਹ ਹੈ
ਲੈ ਪੁੱਤਰਾ ਹੁੰਦੀ ਦਾ ਤਾਂ ਮਾਰੂ ਮੈਂ ਕਰੂੰਗਾ ਬੰਦੇ
ਬਿੱਗੂ ਹੋ ਨਹੀਂ ਹੈਗੀ।
ਕਰ ਦੇ ਬੰਦ ਪੁੱਤ, ਉੱਤੇ ਆ ਗਿਆ ਬਸ, ਦੁੱਧ ਹੀ ਜ਼ਿਆਦੇ ਹੈ ਇਹ, ਫਿਰ ਬਾਹਰ ਨਿਕਲ ਜੂਗਾ।
ਕਰਦਾ ਮੈਂ ਤਾਂ।
ਆਹ ਟੋਲੀ ਬਣਾ ਤੋਂ ਇੱਥੇ ਦੂਰ ਦਾ।
ਕਰ ਦੇ, ਫੜ ਆਪਦਾ ਡੱਬਾ ਪਾ।
ਲੈ ਮੈਂ ਤਾਂ ਹੁਣ ਉਧਰ ਜਾਣੀ ਗੋਹੇ ਕੰਨੀ ਫੜ। ਸਾਰਾ ਮੈਂ ਸੰਬਰਤਾ ਲੋਕੇਟ ਵਾਲਾ ਥਾਂ ਉਧਰ ਲੈ ਗਈ ਮੈਂ ਕੂੜਾ ਨਾ, ਸਾਰਾ ਗਿੱਲਾ ਗਿੱਲਾ ਹੋਇਆ ਪਿਆ ਇੱਥੋਂ ਸਾਰਾ ਸਾਰਾ ਸੰਬਰ ਕੇ ਲੈ ਗਈ ਇੱਕ ਵਾਰੀ। ਹਰਮਨ ਹਜੇ ਪਈ ਹੈਗੀ, ਜੋਤ ਮੈਂ ਭੇਜਤਾ ਸਕੂਲ। ਹੁਣ ਮੈਂ ਸੰਬਰਦੀ ਹਾਂ ਸਾਰਾ ਉਧਰੋਂ। ਲੋਕੇਟ ਵਾਲਾ ਆਪਾਂ ਸੰਬਰ ਲਈ ਸਾਰਾ ਮੈਂ। ਹੁਣ ਇੱਥੋਂ ਸਾਰਾ ਅੱਗੇ ਲੈ ਜੂ ਫਿਰ ਮੱਝਾਂ ਵਾਲਾ ਤਾਂ ਮੈਂ ਸੰਬਰਤਾ। ਪਹਿਲਾਂ ਮੈਂ ਮੱਝਾਂ ਵਾਲਾ ਹੀ ਸੰਭਰਿਆ, ਤਾਂ ਆਪਾਂ ਫਿਰ ਛੋਟੇ ਮਾਂਜੇ ਨਾਲ ਹੀ ਸੰਭਰਨਾ ਹੁੰਦਾ ਗਾ। ਬਸ ਕੂੜਾ ਤਾਂ ਹੁਣ ਥੋੜ੍ਹਾ ਜਿਹਾ ਹੀ ਹੋਇਆ ਇਕੱਠਾ ਕਰਕੇ, ਤੇ ਸਾਰਾ ਰਹਿ ਗਿਆ ਹਜੇ ਆਪਣਾ। ਇਦੋਂ ਅੱਗੇ ਮੈਂ ਹੁਣ ਸੰਭਰਦੀ ਹੈਗੀ। ਸਾਰਾ ਇਹ ਹੋਇਆ ਪਿਆ ਗਿੱਲਾ ਗਿੱਲਾ। ਦੂਜੀ ਵੀ ਆਈ ਪਈ ਆ, ਮੈਂ ਦੂਜੀ ਚਲਾਈ ਨਹੀਂ ਹੈਗੀ। ਆਹ ਸੰਭਰਦੀ ਮਾਰੀ ਨੇ ਮੈਂ ਕਿਹਾ ਇੱਥੇ ਨਾ ਸੰਭਰਨ ਵਾਲਾ ਪਿਆ, ਗਿੱਲਾ ਫੇਰ ਹੋ ਜਾਊਗਾ। ਸੰਭਰ ਕੇ ਸਾਰਾ ਕੂੜਾ ਕੱਢ ਕੇ ਫਿਰ ਦੂਜੀ ਚਲਾਵਾਂਗੇ। ਜੇ ਪਾਣੀ ਡੁੱਲ ਜਾਂਦਾ ਫਿਰ ਕੂੜਾ ਜਮਾ ਨਹੀਂ ਨਿਕਲਦਾ।
ਇੱਥੋਂ ਸਾਰਾ ਸੰਭਰ ਕੇ ਇਸ ਤੋਂ ਬਾਅਦ ਫਿਰ ਮੈਂ ਬਾਹਰ ਵੀ ਸੰਭਰਿਆ ਸੀ ਸਾਰਾ। ਇਹ ਮੇਰਾ ਫੋਨ ਨਾ ਦੂਰ ਲੱਗੀ ਹੋਈ ਸੀਗੀ ਵੀਡੀਓ, ਤਾਂ ਕਰਕੇ ਫਿਰ ਬੋਲਿਆ ਨਹੀਂ ਮੈਂ ਕੁਛ ਵੀ, ਅਤੇ ਫਿਰ ਮੈਂ ਇਸ ਵਿੱਚ ਵੋਇਸ ਰਿਕਾਰਡਿੰਗ ਹੀ ਕਰਤੀ। ਅਤੇ ਬਸ ਇਹ ਢੇਰੀ ਹੋ ਗਈ ਸੀ ਆਪਣੀ ਸੰਭਰ ਕੇ ਸਾਰੀ। ਦੁਬਾਰੇ ਫਿਰ ਇੱਕ ਬੱਠਲ ਹੋ ਜਾਂਦਾ ਬਸ ਇੱਧਰੋਂ ਸਾਰਾ ਸੰਭਰ ਕੇ, ਕਿਉਂਕਿ ਛਟੀਆਂ ਨਾਲ ਅੱਗ ਮਚਾਉਂਦੇ ਨਾ ਜਦੋਂ, ਪੱਤੇ ਸੱਤੇ ਜਿਹੇ ਵਾਲੇ ਖਿੰਡ ਜਾਂਦੇ ਹੈਗੇ ਪੱ ਛਟੀਆਂ ਦੇ। ਦਿਨ ਚੜ੍ਹੇ ਨਹੀਂ ਫਿਰ ਮੈਂ ਬਸ ਛਟੀਆਂ ਲਾਉਂਦੀ ਹੁੰਦੀ। ਉਦੋਂ ਬਾਅਦ ਸੰਭਰੇ ਤੋਂ ਬਾਅਦ ਆਪਾਂ ਸਾਰੇ ਫਿਰ ਪਾਥੀਆਂ ਹੀ ਲਾਉਂਦੇ ਹੈਗੇ ਗੀਜ਼ਰ 'ਚ। ਪਹਿਲਾਂ ਪਹਿਲਾਂ ਮੈਂ ਛਟੀਆਂ ਨਾਲ ਪਾਣੀ ਕਰ ਦਿੰਦੀ ਇੱਕ ਵਾਰੀ, ਫਿਰ ਪਾਥੀਆਂ ਲਾ ਦਿੰਦੀ ਹੁੰਦੀ ਹਾਂ, ਫਿਰ ਅੱਗ ਨਹੀਂ ਬੁਝਦੀ। ਤਾਂ ਕਰਕੇ ਬਾਹਲਾ ਕੂੜਾ ਜਿਹਾ ਖਿੰਡ ਜਾਂਦਾ ਛਟੀਆਂ ਦਾ। ਬਸ ਇਹ ਕੰਮ ਹੁੰਦਾ ਗਾ ਮੇਰਾ ਇੱਧਰ ਸਵੇਰੇ। ਇਸ ਤੋਂ ਬਾਅਦ ਮੈਂ ਬਸ ਟੂਟੀ ਸਾਂਭੂੰਗੀ। ਟੂਟੀ ਆਈ ਪਈ ਸੀਗੀ, ਮੈਨੂੰ ਐ ਸੀ ਵੀ ਚੱਲ ਸੰਭਰਨ ਦਾ ਨਿਬੇੜ ਹੀ ਦੇਵਾਂ, ਫਿਰ ਟੂਟੀ ਕੰਨੀ ਆਊਂਗੀ। ਅਤੇ ਮੈਂ ਕਰ ਲਈ ਸੀਗੀ ਪੈਪ ਸਿੱਧੀ ਆ ਕੇ। ਪੈਪ ਨਾ ਬਿਲਕੁਲ ਸੁੱਕ ਜਾਂਦੀ ਆ ਹੁਣ ਠੰਡ ਕਰਕੇ, ਜਮੀ ਆਕੜੀ ਪਈ ਹੈਗੀ। ਜਿਵੇਂ ਧਰ ਦਿੰਦੇ ਹਾਂ ਪੈਪ, ਫਿਰ ਉਹ ਵੀ ਸੁੱਕ ਜਾਂਦੀ ਹੈਗੀ। ਸਹੀ ਕਰਕੇ ਧਰਦੇ ਹੁੰਦੇ, ਵੈਸੇ ਬਲ ਤਾਂ ਕੋਈ ਨਹੀਂ ਹੁੰਦਾ, ਫਿਰ ਵੀ ਜਮਾਂ ਸੁੱਕੀ ਪਈ ਸੀਗੀ। ਫਿਰ ਟੂਟੀ ਚਲਾ ਲੈਂਦੇ ਹਾਂ ਹੌਲੀ ਹੌਲੀ ਪਾਣੀ ਨਾਲ ਨਾ, ਫਿਰ ਆਪੇ ਨਰਮ ਹੋ ਜਾਂਦੀ ਹੈਗੀ ਪੈਪ। ਇਹ ਮੈਂ ਭਰ ਟੱਬ ਭਰ ਲਿਆ ਸੀਗਾ। ਪਾਣੀ ਟੂਟੀ ਦਾ ਤਾਂ ਵਧੀਆ ਹੁੰਦਾ ਗਾ, ਥੋੜ੍ਹਾ ਜਿਹਾ ਨਿੱਘਾ ਹੁੰਦਾ ਟੈਂਕੀ ਵਾਲੇ ਨਾਲੋਂ, ਵਧੀਆ ਹੱਥ ਮਾਰਨਾ ਸੌਖਾ ਹੁੰਦਾ ਪਾਣੀ 'ਚ। ਕੱਪੜੇ ਕੱਢ ਲਏ ਸੀ ਮੈਂ ਮਸ਼ੀਨ 'ਚੋਂ, ਬਸ ਇੱਕ ਵਾਰੀ ਦੇ ਹੋਰ ਪਾਏ ਪਏ ਸੀਗੇ, ਇੱਕ ਬਾਲਟੀ ਭਰ ਕੇ ਕੱਢ ਲਏ ਸੀਗੇ ਮੈਂ। ਅਤੇ ਅੱਜ ਨਾ ਫਿਰ ਮੈਂ ਸਾਰੇ ਲੀੜਾ ਕੱਪੜਾ ਨਿਬੇੜ ਕੇ, ਧੋ ਕੇ, ਸੁੱਕਣੇ ਪਾ ਕੇ, ਫਿਰ ਉਸ ਤੋਂ ਬਾਅਦ ਰੋਟੀ ਬਣਾਈ ਸੀਗੀ। ਦਸ ਵੱਜ ਗਏ ਸੀਗੇ ਅੱਜ ਮੈਨੂੰ ਰੋਟੀ ਬਣਾਉਣ ਲੱਗੀ ਨੂੰ। ਬਸ ਅੱਧੇ ਘੰਟੇ 'ਚ ਰੋਟੀ ਦਾ ਨਿਬੜ ਗਿਆ ਸੀਗਾ। ਉਹੀ ਗਿਆਰਾਂ ਹੀ ਵੱਜਣੇ ਹੁੰਦੇ ਨੇਗੇ ਜਮਾਂ ਸਾਰਾ ਕੰਮ ਧੰਦਾ ਨਿਬੜਦੇ ਨੂੰ ਤਾਂ। ਇਸ ਤੋਂ ਬਾਅਦ ਇੱਥੇ ਮੈਂ ਪਾਣੀ ਮਾਰਤਾ ਸੀਗਾ ਸਾਰੇ 'ਚ। ਪਹਿਲਾਂ ਬਾਥਰੂਮ ਅਤੇ ਫਲੱਸ਼ ਧੋ ਲਈ ਸੀ ਉੱਧਰੋਂ ਮੈਂ, ਅਤੇ ਇੱਥੇ ਬਸ ਐਂ ਪਾਣੀ ਮਾਰ ਦਿੰਦੇ ਹੁੰਦੇ ਹੈਗੇ ਵੀ ਇਹ ਹੁੰਦਾ ਨਾ ਮਿੱਟੀ ਘੱਟਾ ਜਾਂ ਮਾੜਾ ਮੋਟਾ ਆਪਣਾ ਪੈਰਾਂ ਪੂਰਾਂ ਜਿਹੇ ਵਾਲਾ, ਫਿਰ ਜਿੰਨਾ ਚਿਰ ਪਾਣੀ ਨਾ ਮਾਰੀਏ ਸੁੱਕਦਾ ਨਹੀਂ ਗਾ। ਪਾਣੀ ਮਾਰ ਕੇ ਸਮਾਂ ਵਧੀਆ ਸੁੱਕ ਜਾਂਦਾ, ਫਰਸ਼ ਸਾਫ਼ ਹੋ ਜਾਂਦਾ। ਇੱਧਰ ਆਪਣੇ ਢਾਲ ਵਾਲੀ ਬਣਾਈ ਹੋਈ ਹੈਗੀ, ਮਾਂਜਾ ਮਾਰਨ ਦੀ ਵੀ ਲੋੜ ਨਹੀਂ ਪੈਂਦੀ, ਮਾਂਜੇ ਵਾਂਗੂ ਹੀ ਵਗ ਜਾਂਦਾ ਪਾਣੀ ਸਾਰਾ।
ਅਤੇ ਇਸ ਤੋਂ ਬਾਅਦ ਬਸ ਮੈਂ ਕੱਪੜੇ ਸੁੱਕਣੇ ਪਾਤੇ ਸੀਗੇ, ਸਾਰੇ ਸੁਕਾ ਲਏ ਸੀਗੇ। ਇਹ ਸੀਗੀ ਅੱਜ ਦੀ ਆਪਣੀ ਵੀਡੀਓ ਜੀ। ਚੰਗੀ ਲੱਗੀ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ 'ਤੇ ਹੋ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।